ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ vishakhi ਦਾ ਦਿਹਾੜਾ ਜੀ। vishakhi ਦੇ ਦਿਹਾੜੇ ਤੇ ਆਪਾਂ ਮਨਾਉਣ ਲੱਗੇ ਹਾਂ parsad ਬਾਬਾ ਜੀ ਦੇ ਮੱਥਾ ਟੇਕਣ ਲਈ, ਜਿਹਦੇ ਲਈ ਆਪਾਂ ਨੇ ਗੈਸ ਬਾਲ ਲਿਆ। ਹੁਣ ਉੱਪਰ ਆਪਾਂ ਪੈਨ ਧਰ ਲੈਂਦੇ ਹਾਂ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਪੈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਇੱਧਰ ਆਪਾਂ ਨੇ ਦੇਸੀ ਘੀ ਲੈ ਲਿਆ। ਘੀ ਨੂੰ ਆਪਾਂ ਲਓ ਜੀ, ਦੇਸੀ ਘੀ ਲੈ ਲਿਆ। ਘੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਮੈਲਟ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਐਡ ਕਰ ਲੈਂਦੇ ਹਾਂ। ਮੱਕੀ ਦੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਗੈਸ ਆਪਾਂ ਘੱਟ ਕਰ ਲਵਾਂਗੇ, ਸਲੋ ਗੈਸ ਕਰ ਲਵਾਂਗੇ, ਕਿਉਂਕਿ ਤੇਜ਼ ਅੱਗ ਰੱਖਾਂਗੇ ਤਾਂ ਇਹਨੇ ਮੱਚ ਜਾਣਾ। ਆਪਾਂ ਮੱਠੀ ਮੱਠੀ ਅੱਗ ਤੇ ਇਹਨੂੰ ਭੁੰਨਾਂਗੇ ਆਟੇ ਨੂੰ। ਪਿਛਲੀ ਵੀਡੀਓ ਨੂੰ ਤੁਹਾਨੂੰ ਬਹੁਤ ਪਿਆਰ ਦਿੱਤਾ ਜੀ, ਬਹੁਤ ਵਧੀਆ ਲਾਈਕ ਆਏ ਨੇ। ਇਸ ਵੀਡੀਓ ਨੂੰ ਵੀ ਵਧੀਆ ਲਾਈਕ ਦਿਓ। ਮੱਠੀ ਮੱਠੀ ਅੱਗ ਤੇ ਇਦਾਂ ਚਮਚਾ ਫੇਰ ਫੇਰ ਕੇ ਆਪਾਂ ਇਹਨੂੰ ਭੁੰਨ ਲੈਣਾ। ਮਾਫ ਕਰਿਓ ਜੀ, ਥੋੜਾ ਜਿਹਾ ਖੜਕਾ ਹੁੰਦਾ, ਉਧਰ ਲੱਕੜੀ ਵਾਲੇ ਮਿਸਤਰੀ ਲੱਗੇ ਹੋਏ ਨੇ, ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਵੀ ਥੋੜੀ ਜਿਹੀ ਘੱਟ ਆਵੇ। ਆਪਾਂ ਮੱਠੀ ਮੱਠੀ ਅੱਗ ਤੇ ਆਟੇ ਨੂੰ ਭੁੰਨ ਲੈਂਦੇ ਹਾਂ। ਇਦਾਂ ਹੀ ਚਮਚਾ ਫੇਰ ਫੇਰ ਕੇ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਲਓ ਜੀ, ਦੇਖੋ ਆਪਣਾ ਆਟਾ ਘੀ ਛੱਡਣ ਲੱਗ ਗਿਆ। ਲਓ ਜੀ, ਆਟਾ ਆਪਣਾ ਥੋੜਾ ਥੋੜਾ ਘੀ ਛੱਡਣ ਲੱਗ ਗਿਆ, ਪਰ ਥੋੜ੍ਹੀ ਜਿਹੀ ਆਪਾਂ ਹੋਰ ਭੁੰਨਾਂਗੇ। ਜਿੰਨਾ ਦੇਰ ਤੱਕ ਚੰਗੀ ਤਰ੍ਹਾਂ ਘੀ ਨਹੀਂ ਛੱਡਦਾ, ਉਨੀ ਦੇਰ ਤੱਕ ਆਪਾਂ ਆਟੇ ਨੂੰ ਭੁੰਨਾਂਗੇ, ਕਿਉਂਕਿ ਕਣਕ ਦਾ ਆਟਾ ਤਾਂ ਛੇਤੀ ਭੁੱਜ ਜਾਂਦਾ, ਇਹਨੂੰ ਥੋੜਾ ਜਿਹਾ ਟਾਈਮ ਲੱਗਦਾ। ਲਓ ਜੀ, ਆਟੇ ਨੇ ਦੇਖੋ ਆਪਣੇ ਨੇ ਘੀ ਛੱਡਤਾ, ਭੁੰਨ ਗਿਆ ਚੰਗੀ ਤਰ੍ਹਾਂ।
ਹੁਣ ਦੁਬਾਰੇ ਬਣਾ।
ਆਟੇ ਨੇ ਆਪਣੇ ਨੇ ਘੀ ਛੱਡਤਾ, ਦੇਖੋ ਚੰਗੀ ਤਰ੍ਹਾਂ ਭੁੰਨ ਗਿਆ। ਲਓ ਜੀ, ਆਟਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਚੀਨੀ ਐਡ ਕਰ ਦਿੰਨੇ ਆ। ਜਿੰਨੀ ਆਪਾਂ ਨੇ ਆਟਾ ਲਿਆ ਤੀ ਉਨੀ ਹੀ ਚੀਨੀ ਆ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਆ ਪਾਣੀ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰੀ ਜਾਵਾਂਗੇ।
ਬਹੁਤ ਵਧੀਆ parsad ਬਣਦਾ ਜੀ ਇਹ, ਖਿਲ ਰਿਹਾ ਖਿਲ ਰਿਹਾ ਸੂਜੀ ਦੇ parsad ਵਰਗਾ parsad ਬਣ ਜਾਂਦਾ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਨੀ ਦੇਰ ਤੱਕ ਬਣਾਵਾਂਗੇ ਜਿੰਨੀ ਦੇਰ ਤੱਕ ਆਪਣਾ parsad ਚੰਗੀ ਤਰ੍ਹਾਂ ਖਿਲ ਨਹੀਂ ਜਾਂਦਾ ਸੂਜੀ ਦੇ parsad ਵਾਂਗੂ। ਹੁਣ ਇੱਧਰ ਆਪਾਂ ਨੇ ਬਦਾਮ ਕੱਟ ਰੱਖੇ ਨੇ, ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ, ਕਿਉਂਕਿ ਆਪਣੇ ਕੋਲ ਦਾਖਾਂ ਹਜੇ ਨਹੀਂ ਹੈਗੀਆਂ ਜੀ, ਖਤਮ ਹੋਈਆਂ ਹੋਈਆਂ ਨੇ। ਉਨੀ ਦੇਰ ਤੱਕ ਆਪਾਂ ਚਮਚਾ ਫੇਰਦੇ ਰਵਾਂਗੇ ਜਿੰਨੀ ਦੇਰ ਤੱਕ ਆਪਣਾ parsad ਚੰਗੀ ਤਰ੍ਹਾਂ ਖਿਲ ਨਹੀਂ ਜਾਂਦਾ। ਲਓ ਜੀ, parsad ਆਪਣਾ ਚੰਗੀ ਤਰ੍ਹਾਂ। ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਟੂਟੀ ਫਰੂਟੀ ਪਾ ਲੈਂਦੇ ਹਾਂ, ਕਿਉਂਕਿ ਇਹਦੇ ਨਾਲ ਲੁੱਕ ਵੀ ਵਧੀਆ ਆਉਂਦੀ ਹੈ ਤੇ ਖਾਣ ਦਾ ਟੇਸਟ ਵੀ ਵੱਧਦਾ। ਇਹਨੂੰ ਆਪਾਂ ਹੋਰ ਪਕਾਵਾਂਗੇ 1-2 ਮਿੰਟ ਲਈ, ਤਾਂ ਜੋ ਚੰਗੀ ਤਰ੍ਹਾਂ ਖਿਲ ਜਾਵੇ, ਸੂਜੀ ਦੇ parsad ਵਾਂਗੂ ਫੁੱਲਿਆ ਫੁੱਲਿਆ ਬਣ ਜਾਵੇ। ਲਓ ਜੀ, parsad ਨੇ ਆਪਣੇ ਨੇ ਦੇਖੋ ਕੜਾਹੀ ਛੱਡਤੀ, ਇੱਕ ਥਾਵੇਂ ਇਕੱਠਾ ਦੇ ਹੋ ਗਿਆ। ਉਨੀ ਦੇਰ ਤੱਕ ਆਪਣਾ parsad ਨਹੀਂ ਬਣਦਾ ਜਿੰਨੀ ਦੇਰ ਤੱਕ ਕੜਾਹੀ ਨਾ ਛੱਡ ਦੇਵੇ। ਲਓ ਜੀ, ਸਾਰੇ ਪਾਸੇ ਲੈ ਕੇ ਇੱਕ ਥਾਵੇਂ ਇਕੱਠਾ ਹੋ ਗਿਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਮੱਕੀ ਦੇ ਆਟੇ ਦਾ parsad. ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।